ਇਹ ਕੁੜੀ ਜਿਹੜੀ ਤੁਸੀਂ ਟਰੈਕਟਰ ਚਲਾਉਂਦੀ ਵੇਖ ਰਹੇ ਹੋ, ਇਹਦਾ ਨਾਂ ਹੈ ਗੁਰਵੀਰ। ਜਦੋਂ ਇਹ 6ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ ਤਾਂ ਇਸ ਦੇ ਪਿਤਾ ਨੂੰ ਰੀੜ੍ਹ ਦੀ ਹੱਡੀ ਦਾ ਕੈਂਸਰ ਹੋ ਜਾਂਦਾ ਤੇ ਉਹ ਮੰਜੇ ਤੇ ਪੈ ਜਾਂਦੇ ਆ, ਚੱਲਣ ਫਿਰਨ ਤੋਂ ਅਸਮਰੱਥ ਹੋ ਜਾਂਦੇ ਆ। ਜਦੋਂ ਖੇਤੀ ਦੀ ਗੱਲ ਆਉਂਦੀ ਸੀ, ਵਾਹੀ ਦੀ ਗੱਲ ਆਉਂਦੀ ਸੀ ਤਾਂ ਲੋਕਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਸੀ ਟਰੈਕਟਰ ਤੇ ਲੈ ਕੇ ਜਾਣ ਲਈ। ਪਰ ਫਿਰ ਇਸ ਕੁੜੀ ਨੇ ਕਿਵੇਂ ਸਾਰੇ ਘਰ ਦੀ ਕਬੀਲਦਾਰੀ ਚੱਕੀ, ਆਓ ਮਿਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਗੱਲਬਾਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰਵੀਰ, ਕਿਉਂ ਇੰਨੀਆਂ ਕਬੀਲਦਾਰੀ ਦੀਆਂ ਜ਼ਿੰਮੇਵਾਰੀਆਂ ਇੱਕਦਮ ਪੈ ਗਈਆਂ ਤੇ ਉਮਰ ਐਡੀ ਛੋਟੀ ਹੈ ਤੇ ਕੋਈ ਆਪਾਂ ਵੱਡੀ ਨਹੀਂ ਕਹਿ ਸਕਦੇ ਵੀ ਕੀ ਕਾਰਨ ਰਹੇ?
ਹਾਂਜੀ, ਬਸ ਡੈਡੀ ਦੇ ਮੰਜੇ 'ਤੇ ਪੈਣ ਤੋਂ ਬਾਅਦ ਫਿਰ ਮਤਲਬ ਬਾਹਰੋਂ ਪਹਿਲਾਂ ਕਿਸੇ ਨੂੰ ਸੱਦ ਕੇ ਲਿਆਉਣਾ ਪੈਂਦਾ ਸੀਗਾ।
ਹੂੰ
ਕਈ ਵਾਰ ਕੋਈ ਆ ਜਾਂਦਾ ਸੀ, ਕਈ ਵਾਰ ਨਹੀਂ ਆਉਂਦਾ ਸੀਗਾ।
ਹੂੰ ਹੂੰ ਹੂੰ
ਤਾਂ ਫਿਰ ਮੈਂ ਆਪ ਹੀ ਸੋਚਿਆ ਵੀ ਕੁਛ ਕਿਉਂ ਆਪ ਨਾ ਕੀਤਾ ਜਾਵੇ।
ਹੂੰ
ਅਤੇ ਫਿਰ ਬਸ ਮੈਂ ਨੌਵੀਂ ਕਲਾਸ 'ਚ ਹੁੰਦੀ ਸੀਗੀ ਅਤੇ ਉਦੋਂ ਬਸ ਡੈਡੀ ਨੇ ਮੈਨੂੰ ਦੱਸਤਾ ਵੀ ਇੱਦਾਂ ਕਰਕੇ ਟਰੈਕਟਰ ਚਲਾਉਣਾ ਹੈਗਾ ਅਤੇ ਤੂੰ ਚਲਾ ਲਈ।
ਹੂੰ ਹੂੰ
ਫਿਰ ਇੱਥੇ ਟਰੈਕਟਰ ਖੜ੍ਹਾ ਸੀ ਅਤੇ ਮੈਂ ਸਾਰਿਆਂ ਨੂੰ ਪਹਿਲਾਂ ਉਹਨੂੰ ਸਿਰਫ ਮਾੜਾ ਮੋਟਾ ਚਲਾਉਣਾ ਸਿੱਖਿਆ ਅਤੇ ਉਹ ਤੋਂ ਬਾਅਦ ਬਸ ਹੌਲੀ ਹੌਲੀ ਸਿੱਖਦੇ ਬਸ ਕੰਮ ਵੱਧਦਾ ਗਿਆ ਅਤੇ ਵਧੀਆ ਹੁਣ ਵਾਹੀ ਕਰ ਲਈਦੀ ਹੈ।
ਹੂੰ। ਤੇ ਫਾਦਰ ਸਾਹਿਬ ਨੂੰ ਕੀ ਦਿੱਕਤ ਹੋ ਗਈ?
ਇਹਨਾਂ ਦੇ ਮਤਲਬ ਸਪਾਈਨਲ ਕੋਰਡ ਦੇ ਵਿੱਚ ਟਿਊਮਰ ਹੈਗਾ ਅਤੇ ਡਾਕਟਰ ਹੁਣ ਕਹਿੰਦੇ ਮਤਲਬ ਆਪਰੇਸ਼ਨ ਨਹੀਂ ਹੋ ਸਕਦਾ ਅਤੇ ਉਹਦੇ ਨਾਲ ਮਤਲਬ ਬਲੀਡਿੰਗ ਵਗੈਰਾ ਜ਼ਿਆਦਾ ਹੋ ਸਕਦੀ ਹੈ ਅਤੇ ਹੋਰ ਵੀ ਕੰਪਲੀਕੇਸ਼ਨਸ ਆ ਸਕਦੀਆਂ।
ਹੂੰ ਹੂੰ। ਤੇ ਹੁਣ ਤੁਸੀਂ ਜਦੋਂ ਟਰੈਕਟਰ ਸਿੱਖਿਆ ਉਦੋਂ ਕਿੰਨੀ ਉਮਰ ਸੀ?
ਉਦੋਂ ਮੈਂ
ਨੌਵੀਂ ਕਲਾਸ 'ਚ ਕਿੰਨੀ ਉਮਰ ਸੀ?
ਮਤਲਬ ਪਤਾ ਨਹੀਂ।
ਚਲੋ, ਮਤਲਬ ਬਹੁਤ ਜ਼ਿਆਦਾ ਛੋਟੀ ਸੀ। ਨੌਵੀਂ ਕਲਾਸ ਦੇ ਬੱਚੇ ਨੂੰ ਅੱਜ ਤੱਕ ਅੱਜ ਦੀ ਦੁਨੀਆ ਦਾ ਕੁਝ ਪਤਾ ਨਹੀਂ ਹੁੰਦਾ, ਤੇ ਹੁਣ ਵੀ ਕੋਈ ਬਹੁਤੀ ਜ਼ਿਆਦਾ ਉਮਰ ਨਹੀਂ ਹੈ, ਤੇ ਆਪਾਂ ਇਹ ਕਹੀਏ ਵੀ ਟੀਨ ਏਜ ਹੀ ਕਹਿ ਸਕਦੇ ਹਾਂ ਨਾ। ਤੇ ਟੀਨ ਏਜ ਦੇ ਵਿੱਚ ਸ਼ੌਂਕ ਹੁੰਦੇ ਆ ਬਹੁਤ, ਤੇ ਉਸ ਇੱਕਦਮ ਉਹਨਾਂ ਸ਼ੌਂਕ ਨੂੰ ਤੁਸੀਂ ਕਿਹਾ ਵੀ ਤੁਹਾਡੇ ਫਾਦਰ ਸਾਹਿਬ ਦੀ ਹਨਾ ਇੱਕ ਬਿਮਾਰੀ ਆ ਜਾਂਦੀ ਹੈ ਅਚਾਨਕ, ਤੇ ਫਿਰ ਲੋਕਾਂ ਦੀਆਂ ਮਿੰਨਤਾਂ ਕਰਨ ਨਾਲੋਂ ਆਪ ਆਪਣਾ ਹਨਾ ਭਾਰ ਚੱਕਣਾ ਸਮਝਿਆ ਸਹੀ।
ਹਾਂਜੀ। ਹਾਂਜੀ।
ਤੇ ਹੁਣ ਆਪਾਂ ਜਦੋਂ ਗੱਲ ਕਰੀਏ ਵੀ ਜੋ ਤੁਹਾਡੇ ਫਾਦਰ ਸਾਹਿਬ ਨੇ ਕਿਵੇਂ ਦੱਸ ਰਹੇ ਸੀ ਕਿ ਉਹਨਾਂ ਨੇ ਕਾਗਜ਼ ਤੇ ਡਰਾਇੰਗ ਬਣਾ ਕੇ ਦੱਸਿਆ ਵੀ ਆਹ ਕੁਝ ਹੋਊਗਾ।
ਹਾਂਜੀ, ਉਹਨਾਂ ਨੇ ਮਤਲਬ ਕਾਪੀ ਅਤੇ ਪੈੱਨ ਮੈਂ ਲਿਆ ਕੇ ਆਈ ਅਤੇ ਉਹ ਕਹਿੰਦੇ ਵੀ ਮੈਂ ਤੈਨੂੰ ਦੱਸਦਾ ਵੀ ਕਿਵੇਂ ਮਤਲਬ ਕਰਦੇ ਆ, ਅਤੇ ਮੈਂ ਲੈ ਗਈ।
ਹੂੰ
ਫਿਰ ਡੈਡੀ ਨੇ ਦੱਸਤਾ ਇੱਧਰ ਕਲੱਚ ਹੁੰਦਾ, ਇੱਧਰ ਬ੍ਰੇਕ ਹੁੰਦੇ ਆ, ਇੱਦਾਂ ਗੇਅਰ ਪਹਿਲਾ ਪੈ ਜੂ, ਦੂਜਾ ਪੈ ਜੂ, ਇੱਥੋਂ ਬੈਕ ਲੱਗਦਾ, ਅਤੇ ਬਸ ਇੱਦਾਂ ਸਾਰਾ ਸਮਝ ਗਏ ਅਤੇ ਬਸ ਉਹ ਤੋਂ ਬਾਅਦ ਚਲਾ ਲਿਆ।
ਹੂੰ ਹੂੰ ਹੂੰ। ਫਿਰ ਜਦੋਂ ਟਰੈਕਟਰ ਚਲਾਉਣਾ ਸਿੱਖ ਲਿਆ, ਫਿਰ ਕਦੋਂ ਦਿਮਾਗ 'ਚ ਆਇਆ ਵੀ ਹੁਣ ਮੈਂ ਵੀ ਵਾਹੀ ਵੀ ਆਪ ਹੀ ਕਰੂੰਗੀ, ਟਰੈਕਟਰ ਵੀ, ਹਲ ਵੀ, ਫਿਰ ਵੀ ਹੁਣ ਫਸਲ ਦੀ ਵੀ ਬਿਜਾਈ ਵੀ ਆਪ ਸ਼ੁਰੂ ਕਰੂੰਗੀ?
ਬਸ ਪਹਿਲਾਂ ਮਤਲਬ ਹੌਲੀ ਹੌਲੀ ਅੱਗੇ ਪਿੱਛੇ ਕਰਨਾ, ਫਿਰ ਹੌਲੀ ਹੌਲੀ ਡੈਡੀ ਕਹਿੰਦੇ ਵੀ ਆਹ ਹਲ ਪਾ ਕੇ ਇੱਧਰ ਨੂੰ ਲਾ ਦੇ, ਉੱਧਰ ਲਾ ਦੇ।
ਹੂੰ ਹੂੰ
ਬਸ ਇੱਥੋਂ ਹੀ ਕੰਮ ਵੱਧਦਾ ਗਿਆ। ਅਤੇ ਜਿਵੇਂ ਵਾਹਣ ਵਿਹਲੇ ਹੁੰਦੇ ਸੀ ਕਣਕਾਂ ਤੋਂ ਬਾਅਦ, ਉਦੋਂ ਡੈਡੀ ਨੇ ਕਹਿ ਦੇਣਾ ਵੀ ਤੂੰ ਚੱਲ ਜਾ ਅਤੇ ਵਾਹਣ ਵਾਹ ਦੀ।
ਹੂੰ
ਅਤੇ ਉੱਥੇ ਜਾ ਕੇ ਮਤਲਬ ਮੈਂ ਡੈਡੀ ਨੂੰ ਕਾਲ ਕਰ ਲੈਂਦੀ ਹੁੰਦੀ ਸੀ ਅਤੇ ਸਾਰਾ ਡੈਡੀ ਦੱਸ ਦਿੰਦੇ ਸੀ ਹੁਣ ਆਹ ਗੇਅਰ 'ਚ ਵਾਹ ਦੇ।
ਹੂੰ
ਹੁਣ ਮਤਲਬ ਕਈ ਵਾਰ ਜਿਵੇਂ ਹਲ ਉੱਚੇ ਨੀਵੇਂ ਹੋ ਜਾਂਦੇ, ਉਹ ਪੁੱਛ ਲੈਣਾ ਵੀ ਡੈਡੀ ਆਹ ਹੁਣ ਇੱਦਾਂ ਹੋਈ ਜਾਂਦਾ ਅਤੇ ਇੱਦਾਂ ਹੁਣ ਕੀ ਕਰਨਾ। ਫਿਰ ਡੈਡੀ ਨੇ ਸਾਰਾ ਕਾਲ 'ਤੇ ਦੱਸ ਦੇਣਾ ਅਤੇ ਬਸ ਉਵੇਂ ਕਰ ਲੈਣਾ।
ਹੂੰ ਹੂੰ ਹੂੰ।
ਤੇ ਜਦੋਂ ਇੱਕ ਛੋਟੀ ਉਮਰ ਦੀ ਕੁੜੀ ਨੂੰ ਖੇਤ ਜਾਣਾ, ਪਹਿਲੀ ਗੱਲ ਆਪਾਂ ਉਹੀ ਕਹਿ ਦਿੰਦੇ ਹਾਂ ਵੀ ਡਰ ਲੱਗਦਾ ਹਨਾ, ਤੇ ਕੱਲੀ ਜਾ ਕੇ ਵਾਹੀ ਕਰਨੀ, ਤੇ ਡਰ ਨਹੀਂ ਲੱਗਿਆ?
ਹਾਂਜੀ। ਨਹੀਂ, ਮਤਲਬ ਜਦੋਂ ਨਿੱਕੇ ਹੁੰਦੇ ਸੀ ਉਦੋਂ ਡੈਡੀ ਮਤਲਬ ਚੱਲਦੇ ਫਿਰਦੇ ਸੀਗੇ, ਉਦੋਂ ਮਤਲਬ ਨਾਲ ਜਾਂਦੇ ਹੁੰਦੇ ਸੀਗੇ।
ਹੂੰ ਹੂੰ
ਬਸ ਉੱਥੇ ਥੋੜ੍ਹਾ ਜਿਹਾ ਖੁੱਲ੍ਹੇ ਵੇ ਸੀਗੇ ਤੇ ਬਸ ਫਿਰ ਹੱਥ ਹੌਲੀ ਹੌਲੀ ਖੁੱਲ੍ਹਦਾ ਤੇ ਬਸ।
ਹੂੰ ਹੂੰ। ਜਿਵੇਂ ਆਪਾਂ ਹੁਣ ਕਹੀਏ ਵੀ ਕਈ ਵਾਰੀ ਦਿੱਕਤਾਂ ਆਉਂਦੀਆਂ ਬਹੁਤ ਸਾਰੀਆਂ, ਤੇ ਇਹਦੇ 'ਚ ਤੁਹਾਨੂੰ ਦਿੱਕਤਾਂ ਕੀ ਕੀ ਆਈਆਂ ਵੀ ਵਾਹੀ ਕਰਨ 'ਚ ਹਨਾ? ਇੱਕ ਆਪਣੇ ਪਹਿਲਾਂ ਦਾਦੇ ਪਿਓਾਂ ਤੋਂ ਚੱਲੀ ਜਾਂਦਾ ਹੁੰਦਾ ਕੰਮ, ਉਹ ਤਾਂ ਨਾਲ ਨਾਲ ਬੰਦਾ ਸਿੱਖ ਜਾਂਦਾ, ਤੁਹਾਨੂੰ ਤਾਂ ਅਚਾਨਕ ਸਿੱਖਣਾ ਪਿਆ।
ਹਾਂਜੀ। ਹਾਂਜੀ।
ਇਹਦੇ 'ਚ ਫਿਰ ਦਿੱਕਤਾਂ ਤੁਹਾਨੂੰ ਕੀ ਕੀ ਆਈਆਂ?
ਬਸ ਕਈ ਵਾਰ ਪਹਿਲਾਂ ਮਤਲਬ ਡਰ ਜਿਹਾ ਲੱਗਦਾ ਹੁੰਦਾ ਸੀ ਵੀ ਪਤਾ ਨਹੀਂ ਕਿਵੇਂ ਜੇ ਹੋਊਗਾ, ਕਿਵੇਂ ਚਲਾਵਾਂਗੇ, ਕਿਤੇ ਕਿਸੇ ਦੇ ਵਿੱਚ ਨਾ ਵੱਜ ਜੇ।
ਹੂੰ
ਬਸ ਇੱਦਾਂ ਹੀ ਸੀਗਾ, ਬਾਹਲਾ ਕੁਛ ਨਹੀਂ ਸੀ। ਫਿਰ ਮਤਲਬ ਕੁਛ ਵੀ ਹੁੰਦਾ ਸੀ ਡੈਡੀ ਨੂੰ ਕਾਲ ਕਰ ਲਈਦੀ ਆ ਹੁਣ ਵੀ, ਤੇ ਉਹ ਦੱਸ ਦਿੰਦੇ ਸਾਰਾ ਕੁਛ, ਤੇ ਬਸ ਇੰਨਾ ਹੀ ਹੌਸਲਾ ਬਹੁਤ ਹੁੰਦਾ।
ਹੂੰ ਹੂੰ। ਪਹਿਲੀ ਫਸਲ ਕਿਹੜੀ ਆਪ ਬੀਜੀ ਸੀਗੀ?
ਕਣਕ ਹੀ ਸੀਗੀ।
ਕਣਕ।
ਹਾਂਜੀ।
ਤੇ ਉਹ ਕਿਵੇਂ ਫਿਰ ਆਪ ਹੀ ਇੱਥੋਂ ਚੱਕ ਕੇ ਲੈ ਕੇ, ਬੀ ਦੀ ਪਛਾਣ ਕਿਵੇਂ ਕੀਤੀ ਜਾਂ ਕੀ ਹੋਇਆ?
ਮਤਲਬ ਬੀ ਵਗੈਰਾ ਦੀ ਸਾਰੀ ਪਛਾਣ ਡੈਡੀ ਕਰਦੇ ਨੇ, ਤੇ ਉਹ ਬਸ ਇੱਧਰੋਂ ਮਤਲਬ ਉੱਥੇ ਖੇਤ ਲੈ ਜਾਂਦੇ ਸੀਗੇ, ਫਿਰ ਮਸ਼ੀਨ ਵਗੈਰਾ ਦਾ ਹੁੰਦਾ ਸੀ ਉਹ ਪਾ ਕੇ ਲੈ ਜਾਂਦੇ ਸੀਗੇ, ਤੇ ਬਸ ਫਿਰ ਉੱਧਰ ਬੀਜ ਲੈਣਾ ਵੀ ਡੈਡੀ ਨੂੰ ਦੱਸ ਦੇਣਾ, ਡੈਡੀ ਦੱਸ ਦਿੰਦੇ ਵੀ ਇੰਨਾ ਕਣਕ ਦਾ ਹੈਗਾ, ਇੰਨਾ ਬੀਜ ਪਊਗਾ, ਸਾਰਾ ਕੁਛ ਉਹ ਦੱਸ ਦਿੰਦੇ ਸੀਗੇ।
ਹੂੰ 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 ਹੂੰ। ਤੇ ਤੁਹਾਡੇ ਫਾਦਰ ਸਾਹਿਬ ਦੱਸਦੇ ਸੀ ਵੀ ਜੇ ਅਸੀਂ ਕਿਸੇ ਨੂੰ ਭੇਜਦੇ ਹਾਂ ਤਾਂ ਉਹ 12 ਲੀਟਰ ਚ ਖੇਤ ਵਾਹੇ ਹੁੰਦੇ ਤੇ ਤੁਸੀਂ 7 ਲੀਟਰ ਚ ਹੀ ਵਾਹੇ ਹੁੰਦੇ ਹੈ।
ਹਾਂਜੀ, ਉਹ ਬਸ ਪਤਾ ਨਹੀਂ ਮਤਲਬ ਪਹਿਲੀ ਵਾਰ ਸੀਗਾ, ਬਸ ਉੱਥੋਂ ਹੌਲੀ ਹੌਲੀ ਮਤਲਬ ਆਪ ਹੀ ਹਿਸਾਬ ਆਉਂਦਾ ਰਿਹਾ।
ਹੂੰ ਹੂੰ
ਜਦੋਂ ਕੋਈ ਹੋਰ ਆਉਂਦਾ ਹੈਗਾ ਉਹ ਪੂਰੀ ਰੇਸ ਕਰ ਦਿੰਦਾ ਹੈਗਾ ਛੋਟੇ ਗੇਅਰ ਦੇ ਵਿੱਚ, ਉਵੇਂ ਕਰੀ ਜਾਂਦੇ ਆ।
ਹੂੰ
ਫਿਰ ਮਤਲਬ ਆਪ ਹੁੰਦਾ ਵੀ ਆਪ ਦਾ ਵਹੀਕਲ ਹੈਗਾ ਵੀ ਸਹੀ ਤਰ੍ਹਾਂ ਚਲਾਈਏ, ਕੁਛ ਖਰਾਬ ਨਾ ਹੋ ਜੇ, ਤੇ ਬਸ ਉੱਥੋਂ ਹੀ ਫਿਰ ਉਹਦੇ ਨਾਲ ਹੀ ਤੇਲ ਵਗੈਰਾ ਦਾ ਫਰਕ ਪੈ ਜਾਂਦਾ ਸੀਗਾ।
ਹੂੰ ਹੂੰ
ਤੇ ਮਤਲਬ ਹੁੰਦਾ ਹੀ ਹੈਗਾ, ਲੋਕ ਆਉਂਦੇ ਆ, ਉਹਨਾਂ ਨੂੰ ਐਂ ਹੁੰਦਾ ਇਹ ਕਿਹੜਾ ਆਪਣੀ ਚੀਜ਼ ਹੈਗੀ, ਟੁੱਟਦਾ ਭੱਜਦਾ ਕੁਛ ਹੋ ਜੇ, ਜਿੰਨਾ ਮਰਜ਼ੀ ਤੇਲ ਮੱਚ ਜੇ, ਆਪ ਨੂੰ ਸਾਰਾ ਕੁਛ ਦੇਖ ਕੇ ਚੱਲਣਾ ਪੈਂਦਾ।
ਹੂੰ ਹੂੰ। ਤੇ ਇਹ ਟਰੈਕਟਰ ਵੀ ਤੁਸੀਂ ਬਹੁਤ ਹਨਾ ਸਾਫ ਸੁਥਰਾ ਸ਼ਿੰਗਾਰ ਕੇ ਰੱਖਿਆ ਹੋਇਆ, 911 ਹਨਾ, ਇਹਦੇ ਨਾਲ ਪਿਆਰ ਹੈ?
ਹਾਂਜੀ। ਹਾਂਜੀ, ਵਾਧੂ।
ਹੈਂ?
ਹਾਂਜੀ।
ਜਿਵੇਂ ਨਾ ਵੀ ਆਪਾਂ ਛੋਟੇ ਹੁੰਦੇ ਖੇਡਦੇ ਆ ਤੇ ਖੇਡਦਿਆਂ ਤੋਂ ਖਿਡੌਣੇ ਹੁੰਦੇ, ਹੁਣ ਇਹ ਖਿਡੌਣਾ ਤੁਹਾਡਾ ਇਹੀ ਬਣ ਗਿਆ।
ਹਾਂਜੀ, ਬਸ ਉਦੋਂ ਤੋਂ ਮਤਲਬ ਹੱਥ ਖੁੱਲਿਆ, ਫਿਰ ਤਾਂ ਦੂਜੇ ਕੰਮ ਉੱਧਰ ਹੁੰਦਾ ਹੀ ਨਹੀਂ ਸੀ। ਬਸ ਘਰੇ ਪਹਿਲਾਂ ਮਤਲਬ ਪਸ਼ੂਆਂ ਵਗੈਰਾ ਦਾ ਕਰ ਲੈਣਾ, ਜਦੋਂ ਵਿਹਲੇ ਹੁੰਦੇ ਹਾਂ, ਹੁਣ ਵੀ ਕਾਲਜ ਵਗੈਰਾ ਤੋਂ ਛੁੱਟੀ ਹੁੰਦੀ ਆ ਉਦੋਂ ਮਤਲਬ ਵਾਹਣ ਵਗੈਰਾ ਵਾਹ ਆਉਣਾ, ਬਸ ਇਹਨੂੰ ਧੋ ਵਗੈਰਾ ਲਿਆ ਇੱਦਾਂ ਵਿਹਲੇ ਟਾਈਮ 'ਚ।
ਹੂੰ ਹੂੰ। ਚਲੋ ਹੁਣ ਵਾਹੀ ਤਾਂ ਜਿਹੜੀ ਤੁਸੀਂ ਕਰ ਲੈਂਦੇ ਹੋ, ਤੇ ਫਿਰ ਜਦੋਂ ਮੰਨ ਲਓ ਕਣਕ ਵਾਹ ਲਈ ਹੈ ਨਾ, ਝੋਨਾ ਫਸਲ ਆ ਗਈ, ਫਿਰ ਉਹ ਵੱਢ ਕੇ ਫਿਰ ਮੰਡੀ 'ਚ ਵੀ ਆਪ ਹੀ ਲੈ ਕੇ ਆਉਂਦੇ?
ਹਾਂਜੀ। ਹਾਂਜੀ, ਮੰਡੀ ਵਿੱਚ ਵੀ ਮਤਲਬ ਪਹਿਲਾਂ ਤਾਂ ਸੀਗਾ ਕਿਸੇ ਨੂੰ ਬੁਲਾ ਲਈਦਾ ਸੀ, ਫਿਰ ਜਦੋਂ ਥੋੜ੍ਹਾ ਹੱਥ ਖੁੱਲ੍ਹਣ ਲੱਗ ਗਿਆ ਡੈਡੀ ਕਹਿ ਦਿੰਦਾ ਵੀ ਚੱਲ ਹੁਣ ਤੂੰ ਚੱਲ ਜਾ, ਤੂੰ ਲੈ ਜਾਏਂਗੀ, ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ।
ਫਿਰ ਇੱਥੋਂ ਬਸ ਲੈ ਜਾਣਾ ਤੇ ਉੱਧਰੋਂ ਵਢਾ ਕੇ ਤੇ ਉੱਧਰ ਮੰਡੀ 'ਚ ਸਿੱਟ ਆਉਣੀ।
ਮੰਡੀ 'ਚ ਤਾਂ ਕਈ ਵਾਰੀ ਰਾਤ ਵੀ ਲਾਉਣੀ ਪੈਂਦੀ ਹੈ, ਫਿਰ ਉਦੋਂ ਕੀ ਕਰਦੇ ਸੀ?
ਉਦੋਂ ਬਸ ਮਤਲਬ ਉਹ ਸਾਡੇ ਉੱਧਰ ਮਤਲਬ ਆਪਦੇ ਹੁੰਦੇ ਸੀਗੇ ਤੇ ਉਹ ਵੇਖ ਲੈਂਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਵੀ ਥੋੜਾ ਜਿਹਾ ਹੁੰਦਾ ਸੀਗਾ ਤੇ ਬਾਕੀ ਮਤਲਬ ਉਹਦੀ ਦਿਨੇ ਵਗੈਰਾ ਹੀ ਤੋਲਦੇ ਹੁੰਦੇ ਸੀ ਤੇ ਉਦੋਂ ਅਸੀਂ ਚੱਲ ਜਾਂਦੇ ਹੁੰਦੇ ਆ, ਨਹੀਂ ਤਾਂ ਅਸੀਂ ਮਤਲਬ ਗੇੜਾ ਵਗੈਰਾ ਮਾਰ ਆਈਦਾ ਰਾਤ ਨੂੰ ਜਾ ਕੇ। ਮੈਂ ਤੇ ਮੇਰੀਆਂ ਭੈਣਾਂ ਚੱਲ ਜਾਂਦੀਆਂ ਹੁੰਦੀਆਂ ਤੇ ਉਦੋਂ ਗੇੜਾ ਮਾਰ ਆਈਦਾ।
ਅੱਛਾ, ਰਾਤ ਨੂੰ ਜਾਂਦੇ?
ਹਾਂਜੀ, ਚੱਲ ਜਾਈਦਾ।
ਕਈ ਵਾਰੀ ਜਦੋਂ ਆਪਾਂ ਕਈ ਵਾਰੀ ਆਪਣੀ ਪਾਣੀ ਦੀ ਰਾਤ ਬਰਾਤੇ ਦੀ ਵਾਰੀ ਆ ਜਾਂਦੀ ਆ, ਉਦੋਂ ਫਿਰ ਕਿਵੇਂ ਕਰਦੇ ਹੋ?
ਮਤਲਬ ਉੱਧਰਲੇ ਜਿਹੜਾ ਦੂਰ ਖੇਤ ਹੈਗਾ, ਉੱਧਰ ਤਾਂ ਮਤਲਬ ਸਾਡੇ ਮੋਟਰ ਲੱਗੀ ਹੈਗੀ ਆ, ਉੱਧਰੋਂ ਫਿਰ ਉਹ ਮੋਟਰ ਦਾ ਹਿਸਾਬ ਹੁੰਦਾ, ਉਹ ਫਿਰ ਖੁੱਲ੍ਹਾ ਹੀ ਛੱਡ ਦੇਈਦਾ ਪਾਣੀ ਤੇ ਬਸ ਫਿਰ ਉਹ ਲੱਗ ਜਾਂਦਾ ਤੇ ਉਦੋਂ ਦੇਖ ਲਈਦਾ ਵੀ ਡੈਡੀ ਮਤਲਬ ਦੱਸ ਦਿੰਦੇ ਵੀ ਹੁਣ ਗੇੜਾ ਮਾਰਿਓ। ਜੇ ਮਤਲਬ ਬੰਦ ਬੁੰਦ ਕਰਕੇ ਆਉਣੀ ਹੁੰਦੀ ਆ, ਉਹ ਬੰਦ ਕਰੀਦਾ। ਜੇ ਪਾਣੀ ਬਦਲਣਾ ਹੈਗਾ ਵੀ ਹਾਂ ਪਹਿਲਾਂ ਇੱਧਰਲੇ ਪਾਸੇ ਲਾ ਦਈਏ ਵੀ ਫਿਰ ਟੁੱਟੂਗਾ ਨਾ, ਗਾਂਹ ਕਿਸੇ ਦੇ ਹੋਰ ਖੇਤ 'ਚ ਨਾ ਜਾਊਗਾ। ਫਿਰ ਮਤਲਬ ਉਹ ਹੁਣ ਹਿਸਾਬ ਹੌਲੀ ਹੌਲੀ ਆਉਂਦਾ ਤੇ ਉਹ ਹੁਣ ਕਰ ਲਈਦਾ।
ਉਹ ਨੱਕੇ ਨੁੱਕੇ ਮੋੜਨੇ ਆ, ਉਹ ਆ ਗਿਆ ਸਾਰਾ ਕੁਝ।
ਹਾਂਜੀ, ਉਹ ਹਾਂਜੀ।
ਤੇ ਇਹ ਹੁੰਦਾ ਨਹੀਂ ਕਦੇ ਵੀ ਮਨ 'ਚ ਵੀ ਮੈਂ ਤਾਂ ਮੇਰੀ ਉਮਰ ਤਾਂ ਹਨਾ ਖੇਡਣ ਕੁੱਦਣ ਦੀ ਹੈ, ਵੀ ਮੈਂ ਕਿੱਧਰ ਇਹਨਾਂ ਝੰਜਟਾਂ 'ਚ ਪੈ ਗਈ, ਹੁੰਦਾ?
ਨਹੀਂ, ਬਸ ਉਦੋਂ ਬਾਅਦ ਸ਼ੌਂਕ ਜਿਹਾ ਹੀ ਬਣ ਗਿਆ ਵੀ ਹਾਂ ਡਰਾਈਵਰੀ ਦਾ। ਜਿਵੇਂ ਪਹਿਲਾਂ ਮਤਲਬ ਟਰੈਕਟਰ ਸਿੱਖਿਆ, ਉਦੋਂ ਬਾਅਦ ਕਾਰ ਲੈ ਲਈ, ਫਿਰ ਮੈਂ ਮਤਲਬ ਉੱਧਰਲੇ ਪਾਸੇ ਹੋ ਗਿਆ ਵੀ ਹੁਣ ਮੈਂ ਕਾਰ ਸਿੱਖਣੀ ਹੈਗੀ ਆ। ਬਸ ਮਤਲਬ ਸ਼ੌਂਕ ਹੀ ਇਹ ਵਾਲੇ ਬਣ ਗਏ।
ਹੁਣ ਜਦੋਂ ਕਿਤੇ ਆਉਣਾ ਜਾਣਾ ਹੁੰਦਾ, ਫਿਰ ਤੁਸੀਂ ਚਲਾ ਕੇ ਜਾਂਦੇ ਹੋ ਸਾਰੇ ਪਰਿਵਾਰ ਨੂੰ?
ਹਾਂਜੀ, ਜਿਵੇਂ ਹੁਣ ਡੈਡੀ ਨੂੰ ਚੰਡੀਗੜ੍ਹ ਲੈ ਕੇ ਜਾਣਾ ਹੁੰਦਾ ਮੈਡੀਸਨ ਵਾਸਤੇ, ਉਦੋਂ ਵੀ ਹੁਣ ਮੈਂ ਲੈ ਜਾਂਦੀ ਹੈਗੀ ਹਾਂ।
ਕਾਰ ਚ ਬਹਾ ਕੇ?
ਹਾਂਜੀ।
ਮਤਲਬ ਇੰਨੀ ਲੰਮੀ ਡਰਾਈਵਰੀ ਵੀ ਕਰ ਲੈਂਦੇ ਹੋ, ਆਉਣ ਜਾਣ ਦਾ ਨਾ 10-12 ਘੰਟੇ ਲੱਗ ਜਾਂਦੇ ਆ।
ਹਾਂਜੀ। ਹਾਂਜੀ, ਆਰਾਮਦਾਰੀ ਨਾਲ ਲੱਗ ਜਾਂਦੇ ਆ। ਫਿਰ ਹੁਣ ਕਰਨਾ ਪੈਂਦਾ। ਕਈ ਵਾਰ ਡਰਾਈਵਰ ਪਹਿਲਾਂ ਮਤਲਬ ਡਰਾਈਵਰ ਨੂੰ ਵੇਖਦੇ ਸੀਗੇ, ਕਈ ਵਾਰ ਡਰਾਈਵਰ ਨਹੀਂ ਮਿਲਦਾ ਸੀਗਾ ਤੇ ਫਿਰ ਕਿਸੇ ਹੋਰ ਨੂੰ ਪੁੱਛਣਾ, ਉਹ ਕਹਿ ਦਿੰਦੇ ਵੀ ਨਹੀਂ ਸਾਡੇ ਕੋਲ ਟਾਈਮ ਨਹੀਂ ਹੈਗਾ ਅੱਜ, ਤੇ ਫਿਰ ਬਸ ਆਪ ਨੂੰ ਹੀ ਲੈ ਜਾਈਦਾ ਸੀ ਹੁਣ ਤਾਂ।
ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਆਉਂਦੀਆਂ ਨਾ, ਉਦੋਂ ਫਿਰ ਸਾਨੂੰ ਬਹੁਤ ਨਵੀਆਂ ਕੁਝ ਸਿੱਖਣ ਨੂੰ ਮਿਲਦਾ ਹੈ।
ਹਾਂਜੀ।
ਤੇ ਫਿਰ ਕੀ ਕੁਝ ਜ਼ਿੰਦਗੀ ਨੇ ਸਿਖਾਇਆ?
ਤੇ ਬਸ ਮਤਲਬ ਇਸ ਹੁਣ ਵਾਲੀ ਜ਼ਿੰਦਗੀ ਇਦਾਂ ਦੀ ਹੈ ਵੀ ਮਤਲਬ ਕਿਸੇ ਤੇ ਭਰੋਸਾ ਨਹੀਂ ਆਪਾਂ ਕਰ ਸਕਦੇ, ਚਾਹੇ ਕੋਈ ਆਪਣਾ ਚਾਹੇ ਮਤਲਬ ਪਰਾਇਆ ਹੈਗਾ। ਹਾਂਜੀ।
ਤੇ ਇਹ ਇਸ ਤਰੀਕੇ ਨਾਲ ਦੁਨੀਆ ਇੰਨਾ ਉਲਝਣਾਂ ਦੇ ਵਿੱਚ ਉਲਝ ਜਾਂਦੀ ਹੈ ਵੀ ਕਿਉਂਕਿ ਪੈਸਾ ਬਾਅਦ ਚ ਕੰਮ ਆਉਂਦਾ, ਪਹਿਲਾਂ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ।
ਹਾਂਜੀ। ਹਾਂਜੀ, ਜਿਵੇਂ ਹੁਣ ਮਤਲਬ ਮੇਰੇ ਪੇਪਰ ਉਧਰੋਂ ਫਾਈਨਲ ਸੀਗੇ, ਮੈਂ ਬੀਐਸਸੀ ਨਰਸਿੰਗ ਕਰਦੀ ਹਾਂ, ਉਹਦੇ ਪੇਪਰ ਫਾਈਨਲ ਸੀਗੇ, ਉਧਰੋਂ ਸਾਰਾ ਕੁਝ ਇਹ ਸੀਗਾ, ਪਹਿਲਾਂ ਇੱਧਰ ਦੀ ਟੈਨਸ਼ਨ ਹੋ ਜਾਂਦੀ, ਫਿਰ ਪੇਪਰਾਂ ਦੀ ਹੋ ਜਾਂਦੀ ਵੀ ਹੁਣ ਸਾਰਾ ਕੁਝ ਕਿੱਦਾਂ ਹੈਂਡਲ ਹੋਊਗਾ। ਤੇ ਮਤਲਬ ਜੇ ਪੁਲਿਸ ਵਗੈਰਾ ਦੇ ਵੀ ਜਾਂਦੇ, ਮਤਲਬ ਕੋਈ ਸੁਣਵਾਈ ਨਾ ਹੁੰਦੀ, ਮਤਲਬ ਬਿਲਕੁਲ ਅਸੀਂ ਤਾਂ ਮਤਲਬ ਐਂ ਹੋ ਗਿਆ ਸੀ ਵੀ ਪਤਾ ਨਹੀਂ ਹੁਣ ਕੀ ਬਣੂ ਅੱਗੇ ਤੇ ਕੀ ਨਾ ਬਣੂ।
ਤੁਸੀਂ ਕਿੰਨੇ ਭੈਣਾਂ?
ਅਸੀਂ ਤਿੰਨ ਭੈਣਾਂ।
ਮਤਲਬ ਤਿੰਨ ਭੈਣਾਂ ਨੂੰ, ਛੋਟੀਆਂ ਛੋਟੀਆਂ ਨੂੰ ਇੰਨੀਆਂ ਕੁ ਮੁਸੀਬਤਾਂ ਦਾ ਸਾਹਮਣਾ ਕਰਨਾ ਹੁਣ ਇਸ ਉਮਰ 'ਚ ਹੀ ਪਈ ਜਾਂਦਾ ਵੀ ਆਪਾਂ ਕਹਿੰਦੇ ਹਾਂ ਕਿ ਵੱਡਾ ਵੀ ਉਹਨਾਂ ਮੂਹਰੇ ਹਾਰ ਜਾਂਦਾ ਇਨਸਾਨ, ਹੈ ਨਾ?
ਹਾਂਜੀ। ਹਾਂਜੀ।
ਤੇ ਫਿਰ ਕਿਵੇਂ ਇੰਨਾ ਹੌਸਲਾ ਕਿਵੇਂ ਲਿਆਉਂਦੇ ਹੋ ਇੰਨਾ ਲੜਨ ਦਾ?
ਬਸ ਮਤਲਬ ਘਰਦਿਆਂ ਨੂੰ ਵੇਖ ਕੇ ਹੌਸਲਾ ਆ ਜਾਂਦਾ, ਡੈਡੀ ਨੂੰ ਉਹ ਦੇਖ ਕੇ ਹੌਸਲਾ ਆ ਜਾਂਦਾ। ਜਦੋਂ ਥੋੜਾ ਜਿਹਾ ਹੁੰਦਾ ਵੀ ਹਾਂ ਡੈਡੀ ਹੁਣ ਮੇਥੋਂ ਨਹੀਂ ਹੁੰਦਾ, ਮਤਲਬ ਬਸ ਡੈਡੀ ਕਹਿੰਦਾ ਨਹੀਂ ਕੋਈ ਨਹੀਂ ਪੁੱਤ, ਆਪਾਂ ਕਰ ਲਾਂਗੇ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ। ਘਰਦਿਆਂ ਦਾ ਹੌਸਲਾ ਹੀ ਬਹੁਤ ਹੁੰਦਾ।
ਤੇ ਹੁਣ ਅੱਗੇ ਦਾ ਕੀ ਪਲਾਨਿੰਗ, ਅੱਗੇ ਦੀ ਕੀ ਸੋਚਿਆ, ਜ਼ਿੰਦਗੀ ਅੱਗੇ ਕਿਵੇਂ ਲੈ ਕੇ ਜਾਣੀ ਹੈ?
ਅੱਗੇ ਬਸ ਮੈਂ ਮਤਲਬ ਡਿਗਰੀ ਕਰਦੀ ਪਈ ਹੈਗੀ ਆ। ਪਹਿਲਾਂ ਇਹਨੂੰ ਗ੍ਰੈਜੂਏਸ਼ਨ ਮਤਲਬ ਕੰਪਲੀਟ ਕਰਨੀ ਹੈਗੀ ਆ, ਫਿਰ ਮਤਲਬ ਹੌਲੀ ਹੌਲੀ ਅੱਗੇ ਵਧਾਂਗੇ, ਇੱਕ ਹੌਲੀ ਹੌਲੀ ਸਟੈਪ ਲੈ ਕੇ।
ਮਤਲਬ ਨਹੀਂ ਵੀ ਹੁਣ ਖੇਤੀ ਨੂੰ ਕੰਟੀਨਿਊ ਕਰਨਾ ਹੈ ਜਾਂ ਵੀ ਹੋਰ ਕਿਤੇ ਵੀ ਸੈਟਿੰਗ ਹੋਣ ਦਾ ਕੋਈ ਹੈ, ਬਾਹਰ ਸੈਟਲ ਹੋਣ ਦਾ?
ਮਤਲਬ ਖੇਤੀ ਨੂੰ ਵੀ ਨਾਲ ਲੈ ਕੇ ਚੱਲਾਂਗੇ, ਕਿਉਂਕਿ ਮਤਲਬ ਇੱਥੋਂ ਸ਼ੁਰੂ ਕੀਤਾ, ਇੱਥੋਂ ਇਹਨੂੰ ਮਤਲਬ ਗਾਂਹ ਲੈ ਕੇ ਚੱਲਾਂਗੇ, ਹੋਰ ਕਮਾਵਾਂਗੇ, ਹੋਰ ਵੱਧ ਪੈਲੀ ਲਵਾਂਗੇ।
ਮਤਲਬ ਜੋ ਕੁਝ ਮੁੰਡੇ ਕਰਦੇ ਆ ਵੀ ਮੈਂ ਉਹ ਆਪਦੇ ਮਾਪਿਆਂ ਦਾ ਸੁਪਨਾ ਪੂਰਾ ਕਰਨਾ ਨਾ, ਵੀ ਮਾਪਿਆਂ ਨੂੰ ਇਹ ਨਾ ਕਮੀ ਲੱਗੇ ਵੀ ਸਾਡੇ ਪੁੱਤ ਹੈ ਨਹੀਂ ਸੀ ਤਾਂ ਪਰ। ਤੇ ਧੀ, ਮੈਨੂੰ ਤਾਂ ਇਹ ਲੱਗਦਾ ਵੀ ਧੀ ਪੁੱਤਾਂ ਨਾਲੋਂ ਜ਼ਿਆਦਾ ਬੈਸਟ ਹੁੰਦੀ ਹੈ, ਕਿਉਂਕਿ ਮੁੰਡੇ ਤਾਂ ਅੱਜ ਕੱਲ੍ਹ ਪਤਾ ਨਹੀਂ ਕੀ ਕੁਛ ਕਰ ਜਾਂਦੇ ਆ ਤੇ ਧੀਆਂ ਹਮੇਸ਼ਾ ਮਾਪਿਆਂ ਦਾ ਹਨਾ ਹੌਸਲਾ ਹੀ ਬਣਦੀਆਂ ਤੇ ਮਾਪਿਆਂ ਦਾ ਮਾਨ ਸਨਮਾਨ ਹੀ ਕਾਇਮ ਕਰਦੀਆਂ ਨੇ।
ਹਾਂਜੀ।
ਤੇ ਇੱਕ ਕੁੜੀ ਹੋਣ ਦੇ ਨਾਤੇ ਕਿਵੇਂ ਲੱਗਦੀ ਹੈ ਜ਼ਿੰਦਗੀ?
ਮਤਲਬ ਮੈਨੂੰ ਕਿੱਦਾਂ ਕਦੇ ਫੀਲ ਨਹੀਂ ਹੋਇਆ ਵੀ ਹਾਂ ਮਤਲਬ ਮੈਂ ਦੂਜੇ ਸ਼ੌਂਕ ਹੋਣ ਹੋ ਸੀਗੇ ਮੇਰੇ ਵੀ ਉਹ ਖਤਮ ਹੋ ਗਏ। ਮਤਲਬ ਮੈਨੂੰ ਇਹ ਵਾਲੀ ਲਾਈਫ ਵੀ ਮੇਰੀ ਪੂਰੀ ਬੈਸਟ ਲੱਗਦੀ ਆ। ਨਾਲ ਨਾਲ ਮਤਲਬ ਸਟੱਡੀ ਕਰਨਾ, ਨਾਲ ਨਾਲ ਇਹਦਾ ਫਾਰਮਿੰਗ ਦਾ ਹੈਂਡਲ ਕਰਨਾ। ਮਤਲਬ ਕਈ ਪਹਿਲਾਂ ਪਹਿਲਾਂ ਪ੍ਰੋਬਲਮਸ ਤਾਂ ਆਉਂਦੀਆਂ ਹੁੰਦੀਆਂ ਸੀ, ਜਿਵੇਂ ਕਈ ਵਾਰ ਮਤਲਬ ਪੜ੍ਹਨਾ ਵੀ ਹੁੰਦਾ ਸੀ ਤੇ ਉਧਰੋਂ ਇੱਧਰਲਾ ਕੰਮ ਵੀ ਵੇਖਣਾ ਹੁੰਦਾ ਸੀਗਾ, ਪਰ ਹੌਲੀ ਹੌਲੀ ਮਤਲਬ ਇਦਾਂ ਹੀ ਹੈਂਡਲ ਹੁੰਦਾ ਗਿਆ ਤੇ ਇਦਾਂ ਹੀ ਬਸ ਅੱਗੇ ਵੱਧਦੇ ਗਏ।
ਤੇ ਕਈ ਵਾਰੀ ਉਹ ਹੁੰਦਾ ਵੀ ਨਾਲੇ ਉਧਰੋਂ ਪੇਪਰ ਹੁੰਦੇ ਆ, ਇਧਰੋਂ ਵਾਹੀ ਆ ਜਾਂਦੀ ਹੈ, ਹੁੰਦਾ?
ਹਾਂਜੀ, ਮਤਲਬ ਆ ਜਿਵੇਂ ਹੁਣ ਪਿੱਛੇ ਜਿਹੇ ਹੋਇਆ ਸੀਗਾ, ਉਧਰੋਂ ਪੇਪਰ ਆ ਗਏ ਸੀ, ਫਿਰ ਜਦੋਂ ਮਤਲਬ ਸੰਡੇ ਵਗੈਰਾ ਆਉਂਦਾ ਜਾਂ ਕੋਈ ਛੁੱਟੀ ਹੁੰਦੀ, ਉਦੋਂ ਮਤਲਬ ਖੇਤ ਵਗੈਰਾ ਦਾ ਵੇਖ ਲਈਦਾ ਸੀਗਾ, ਨਾਲ ਨਾਲ ਮਤਲਬ ਰਾਤ ਨੂੰ ਪੜ੍ਹਾਈ ਕਰ ਲਈਦੀ ਸੀਗੀ, ਮਤਲਬ ਟਾਈਮ ਕੱਢਦੇ ਹੁੰਦੇ ਸੀਗੇ।
ਦਿਨ ਰਾਤ ਇੱਕ ਕਰਕੇ।
ਹਾਂਜੀ।
ਆਪਣੇ। ਤੇ ਤੁਸੀਂ ਗੁੜੀਆ ਸਾਨੂੰ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਧੰਨਵਾਦ।